ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 100 ਸਾਲ ਦਾ ਹਵਾਲਾ ਦੇ ਕਰਕੇ ਕਵੀ ਆਪਣੀ ਕਲਮ ਦੇ ਰਾਹੀਂ ਜੋ ਉੱਤਮ ਉਪਦੇਸ਼ ਬੰਦੇ ਨੂੰ ਕਰ ਰਹੇ ਹਨ, ਸਮਝਾ ਰਹੇ ਹਨ। 100 ਸਾਲ ਦੀ ਉਮਰ ਗਵਾ ਕੇ ਬੰਦੇ ਨੇ ਗਾਫਲਾਂ ਵਾਲਾ ਕੰਮ ਕੀਤਾ। ਇਨਸਾਨੀ ਜਾਮੇ ਦੇ ਵਿੱਚ ਆ ਕੇ ਉਸ ਅਕਾਲ ਪੁਰਖ ਨੂੰ ਨਾ ਸਿਮਰਿਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਕਰਨ ਵਾਸਤੇ ਜਿਵੇਂ ਸਮਝਾ ਰਹੇ ਹਨ ਕਵੀ ਦੀ ਕਲਮ। ਉਪਦੇਸ਼ ਨੰਬਰ 24। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਚੰਗਾ ਕੰਮ ਨਾ ਗਾਫਲਾ ਕਰ ਲਿਆ ਈ। ਚੜ੍ਹ ਮੌਤ ਜਹਾਜ਼ ਦੇ ਵਿੱਚ ਬੰਦੇ, ਪੱਲੇ ਖਾਣ ਨੂੰ ਖਰਚ ਨਾ ਧਰ ਲਿਆ ਈ। ਆਖਰ ਫਿਰ ਵੀ ਮੌਤ ਨੇ ਛੱਡਿਆ ਨਾ, ਨਾ ਤੈਂ ਮੌਤ ਦੇ ਆਣ ਤੇ ਮਰ ਲਿਆ ਈ। ਦਇਆ ਸਿੰਘ ਅੰਗੂਰ ਦੇ ਬੂਟਿਆ ਓਏ, ਆਖਰ ਬੱਕਰੇ ਕਾਲ ਨੇ ਚਰ ਲਿਆ ਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਸਾਰੀ ਜ਼ਿੰਦਗੀ ਜਾਨ ਵੀਰਾਨ ਹੋ ਗਈ। ਝੂਠ ਬੋਲਣੇ ਤੇ ਘੱਟ ਤੋਲਣੇ ਦੀ, ਗੰਦੀ ਬਾਣੀਆ ਜਾਨ ਦੁਕਾਨ ਹੋ ਗਈ। ਨਹੀਂ ਇਸ਼ਟ ਪ੍ਰੇਮ ਦਾ ਰੰਗ ਲੱਗਾ, ਜਿੰਦ ਧੰਦਿਆਂ ਵਿੱਚ ਗੁਲਤਾਨ ਹੋ ਗਈ। ਦਇਆ ਸਿੰਘ ਪਰ ਅੰਤ ਅਖੀਰ ਵੇਲੇ, ਜਿੰਦ ਗਮਾਂ ਨੂੰ ਦੇਖ ਹੈਰਾਨ ਹੋ ਗਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਤੈਨੂੰ ਕਿਤੋਂ ਨਾ ਵੇਖ ਵਿਰਾਗ ਹੋਇਆ। ਗੂੜ੍ਹੀ ਨੀਂਦ ਬਦਕਾਰ ਨੇ ਗੁੱਟ ਕੀਤਾ, ਸਾਰੀ ਉਮਰ ਨਾ ਪਾਪੀਆ ਜਾਗ ਹੋਇਆ। ਭੁੱਲ ਗਿਆ ਤੂੰ ਆਪਣੀ ਜਾਤ ਜਾਣੀ, ਕਰਮ ਹੰਸ ਦੇ ਛੱਡ ਕੇ ਕਾਗ ਹੋਇਆ। ਦਇਆ ਸਿੰਘ ਅੰਧੇਰੇ ਵਿੱਚ ਰਾਤ ਗਈ, ਰੌਸ਼ਨ ਕਿਤੇ ਨਾ ਗਿਆਨ ਚਿਰਾਗ ਹੋਇਆ। ਉਮਰ ਐਤਨੇ ਸਾਲ ਦੀ ਗਈ ਐਵੇਂ, ਤੈਨੂੰ ਨਫਸ ਬਦਕਾਰ ਨੇ ਘੁੱਟ ਲਿਆ। ਜਿਉਂਦਾ ਜਾਗਦਾ ਮਿਰਤੂ ਸਮਾਨ ਹੋਇਓਂ, ਗਲਾ ਨੀਂਦ ਨੇ ਪਕੜ ਕੇ ਘੁੱਟ ਲਿਆ। ਕਾਮ ਕ੍ਰੋਧ ਮੋਹ ਲੋਭ ਹੰਕਾਰ ਵੈਰੀ, ਰਸਤੇ ਵਿੱਚ ਹੀ ਮਾਰ ਕੇ ਸੁੱਟ ਲਿਆ।
ਦਇਆ ਸਿੰਘ ਇੱਕ ਜਾਨ ਦੀ ਜਾਨ ਕੀ ਕਰੇ ਕੱਲੀ। ਦਇਆ ਸਿੰਘ ਇੱਕ ਜਾਨ ਕੀ ਕਰੇ ਕੱਲੀ, ਪੰਜਾਂ ਰਲ ਕੇ ਚੂਰਮਾ ਕੁੱਟ ਲਿਆ। ਉਮਰ ਇਤਨੇ ਸਾਲ ਦੀ ਗਈ ਐਵੇਂ, ਜਣਦੀ ਨਿੱਜ ਪੁਰਾਣੀਆਂ ਮਾਂ ਤੈਨੂੰ। ਵਿੱਚ ਤਮਾ ਦੇ ਜਨਮ ਬਰਬਾਦ ਕੀਤਾ, ਭੁੱਲ ਗਿਆ ਜੇ ਰਾਮ ਦਾ ਨਾਮ ਤੈਨੂੰ। ਕਰਮ ਧਰਮ ਤੇ ਦੀਨ ਵਿਸਾਰ ਦਿੱਤਾ, ਨਹੀਂ ਸੀ ਭੇਜਿਆ ਕਰਨ ਗੁਨਾਹ ਤੈਨੂੰ। ਦਇਆ ਸਿੰਘ ਜਹਾਨ ਤੇ ਜ਼ੁਲਮ ਕੀਤੇ, ਕਿਵੇਂ ਮਿਲੂਗਾ ਸਵਰਗ ਅਗਾਂਹ ਤੈਨੂੰ। ਉਮਰ ਐਤਨੇ ਸਾਲ ਦੀ ਗਈ ਐਵੇਂ, ਲੱਖ ਲਾਹਨਤਾਂ ਜੱਗ ਤੇ ਜੀਵਨੇ ਨੂੰ। ਵਿੱਚ ਖੁਦੀ ਹੰਕਾਰ ਦੇ ਡੁੱਬ ਮੋਇਓ, ਲੱਖ ਲਾਹਨਤਾਂ ਵੱਢਣਾ ਥੀਵਨੇ ਨੂੰ। ਇੱਥੇ ਆਣ ਕੇ ਸਗੋਂ ਬਿਮਾਰ ਹੋਇਆ, ਫੱਟ ਰੋਗੀਆਂ ਦੇ ਆਇਓ ਸੀਵਨੇ ਨੂੰ। ਦਇਆ ਸਿੰਘ ਤੂੰ ਜ਼ਹਿਰ ਨੂੰ ਘੋਟ ਬੈਠੋਂ, ਆਇਓ ਆਬ ਹਯਾਤ ਦੇ ਪੀਵਨੇ ਨੂੰ। ਉਮਰ ਐਤਨੇ ਸਾਲ ਦੀ ਗਈ ਐਵੇਂ, ਲੱਭੀ ਕਿਤੇ ਨਾ ਰਮਜ ਫਕੀਰ ਵਾਲੀ। ਨਾਲ ਬਾਦਸ਼ਾਹ ਦੇ ਮੁਲਾਕਾਤ ਹੁੰਦੀ, ਕਿਤੋਂ ਮਿਲੀ ਨਾ ਅਕਲ ਵਜ਼ੀਰ ਵਾਲੀ। ਰੱਖੀ ਖਬਰ ਨਾ ਆਪਣੇ ਜਾਵਣੇ ਦੀ, ਖੁਸ਼ੀ ਚੜ੍ਹੀ ਸੀ ਮਾਲ ਜੰਗੀਰ ਵਾਲੀ। ਦਇਆ ਸਿੰਘ ਨਾ ਨਾਲ ਪਰਮਾਤਮਾ ਦੇ, ਲਾਈ ਪ੍ਰੀਤ ਨਾ ਰਾਂਝਣੇ ਹੀਰ ਵਾਲੀ। ਉਮਰ ਐਤਨੇ ਸਾਲ ਦੀ ਗਈ ਐਵੇਂ, ਮੱਲੀ ਵਿੱਚ ਜਹਾਨ ਦੇ ਮੇਰ ਜਾਣੀ। ਵੇਲੇ ਨਾਮ ਦੇ ਮੁਰਦਿਆਂ ਵਾਂਗ ਸੁੱਤਾ, ਹੋਇਆ ਆਪ ਅਪਰਾਧ ਨੂੰ ਸ਼ੇਰ ਜਾਣੀ। ਖਬਰ ਨਹੀਂ ਕਦੇ ਚੋਗ ਨੇ ਮੁੱਕ ਜਾਣਾ, ਕੀਤਾ ਜਮ੍ਹਾਂ ਅਨਾਜ ਨੇ ਢੇਰ ਜਾਣੀ। ਦਇਆ ਸਿੰਘ ਬਥੇਰੜਾ ਭੱਜ ਰਿਹਾ, ਆਖਰ ਲਿਆ ਤਕਦੀਰ ਨੇ ਘੇਰ ਜਾਣੀ। ਉਮਰ ਐਤਨੇ ਸਾਲ ਦੀ ਗਈ ਐਵੇਂ, ਹੋਇਆ ਕਿਤੋਂ ਨਾ ਬ੍ਰਹਮ ਦਾ ਗਿਆਨ ਭਾਈ। ਨਹੀਂ ਸਵੈ ਸਰੂਪ ਦਾ ਭੇਤ ਪਾਇਆ, ਰਿਹਾ ਫੋਲਦਾ ਵੇਦ ਪੁਰਾਣ ਭਾਈ। ਕਿਹੜਾ ਮੰਗਣਹਾਰ ਤੇ ਕੌਣ ਦਾਤਾ, ਕੀਹਨੂੰ ਕਰਾਂ ਮੈਂ ਪੁੰਨ ਤੇ ਦਾਨ ਭਾਈ। ਦਇਆ ਸਿੰਘ ਪਰ ਬੰਨ੍ਹੀਏ ਸ਼ਿਸ਼ਤ ਕਿੱਥੇ, ਕੀਹਨੂੰ ਸਮਝੀਏ ਅਗਾਂਹ ਨਿਸ਼ਾਨ ਭਾਈ।
ਉਮਰ ਐਤਨੇ ਸਾਲ ਦੀ ਗਈ ਐਵੇਂ, ਹੋਇਆ ਨਹੀਂ ਬਿਬੇਕ ਦਾ ਬੋਧ ਭਾਈ। ਹੋ ਕੇ ਸਿੱਖ ਨਾ ਸਿੱਖ ਲਈ ਮੱਤ ਕੋਈ, ਪਕੜ ਛੱਡਿਆ ਸੱਖਣਾ ਸੋਧ ਭਾਈ। ਸਮਝੇ ਏਕਤਾ ਕਿਤੇ ਨਾ ਸਾਥ ਆਈ, ਦਿਲੋਂ ਛੱਡ ਦਿਓ ਵੈਰ ਵਿਰੋਧ ਭਾਈ। ਦਇਆ ਸਿੰਘ ਪਰਮਾਤਮਾ ਰਹੇ ਕਿੱਥੇ, ਅੰਦਰ ਵਾੜਿਆ ਕਪਟ ਕਰੋਧ ਭਾਈ। ਉਮਰ ਐਤਨੇ ਸਾਲ ਦੀ ਗਈ ਐਵੇਂ, ਭੁੱਲ ਗਿਆ ਪ੍ਰਾਣੀਆ ਰੱਬ ਤੈਨੂੰ। ਤੱਤੀ ਤਮਾ ਤੰਦੂਰ ਦੇ ਵਾਂਗ ਤਾਇਆ, ਰਿਹਾ ਰੋਜ਼ ਸਤਾਵਦਾ ਲੱਭ ਤੈਨੂੰ। ਗੱਲ ਭੁੱਲ ਗਈ ਕੌਲ ਇਕਰਾਰ ਵਾਲੀ, ਲਿਆ ਕਾਮ ਕ੍ਰੋਧ ਨੇ ਦੱਬ ਤੈਨੂੰ। ਦਇਆ ਸਿੰਘ ਗਵਾਇਆ ਲਾਲ ਹੱਥੋਂ, ਕੌਡੀ ਪਈ ਜਹਾਨ ਤੋਂ ਲੱਭ ਤੈਨੂੰ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਮਾਨਸ ਜਨਮ ਨੂੰ ਪੁਰਸ਼ ਵਿਗਾੜ ਗਿਆ। ਹੱਥੀਂ ਪਾਪ ਅਪਰਾਧ ਦੀ ਕਹੀ ਫੜ ਕੇ, ਮੁੱਢੋਂ ਧਰਮ ਦਾ ਬਿਰਛ ਉਖਾੜ ਗਿਆ। ਬਿਨਾਂ ਸਮਝ ਵਿਚਾਰ ਦੇ ਜੱਟ ਭੋਲਾ, ਹੱਥੀਂ ਬੀਜ ਕੇ ਖੇਤ ਉਜਾੜ ਗਿਆ। ਬਿਨਾਂ ਸਮਝ ਵਿਚਾਰ ਦੇ ਜੱਟ ਭੋਲਾ, ਹੱਥੀਂ ਬੀਜ ਕੇ ਖੇਤ ਉਜਾੜ ਗਿਆ। ਦਇਆ ਸਿੰਘ ਜ਼ਰ ਦੌਲਤਾਂ ਮਾਲ ਛੱਡ ਕੇ, ਆਖਰ ਹੱਥ ਜਹਾਨ ਤੋਂ ਝਾੜ ਗਿਆ। ਦਇਆ ਸਿੰਘ ਜ਼ਰ ਦੌਲਤਾਂ ਮਾਲ ਛੱਡ ਕੇ, ਆਖਰ ਹੱਥ ਜਹਾਨ ਤੋਂ ਝਾੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਕਵੀ ਦੀ ਕਲਮ ਉਪਦੇਸ਼ ਕਰ ਰਹੀ ਹੈ, ਸੋ ਇਹ ਉਪਦੇਸ਼ ਨੂੰ ਸਮਝ ਕੇ, ਸੁਣ ਕੇ, ਵਿਚਾਰ ਕੇ ਤੇ ਅਮਲ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਪੇਜ ਨੂੰ ਫੋਲੋ ਕਰਨਾ ਤੇ ਸਾਡਾ YouTube channel ਸਰਬੱਤ ਦਾ ਭਲਾ, ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।